ਮੂੰਹ ਨਾ ਜਦ ਤੋਂ ਯਾਰ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਤਕਰੀਬਨ ਸਾਰੇ ਲੋਕ ਜਾਣਦੇ ਹੀ ਆ, ਆਪਾਂ ਪਿੰਡ ਸਭਰਾ, ਵੱਡੇ ਸਭਰਾ, ਜ਼ਿਲ੍ਹਾ ਇਹਨੂੰ ਸ੍ਰੀ ਤਰਨਤਾਰਨ ਸਾਹਿਬ ਲੱਗਦਾ ਵਾ। ਪਹਿਲਣ ਝੋਟੀ ਦੀ ਲਾਈਵ ਮਿਲਕਿੰਗ ਕਰਨ ਦੇ ਆ, ਜਿਹੜੀ ਕਿ ਰਾਤੀ ਆਪਾਂ ਖਾਲੀ ਕੀਤੀ। ਖਾਲੀ ਕਰਨ ਸਮੇਂ ਦਾ ਦੁੱਧ ਇਹਦਾ ਜਿਹੜਾ ਹੋਇਆ ਉਹ ਨੌ ਕਿਲੋ ਤੇ ਅਠਾਰਾਂ ਗ੍ਰਾਮ। ਜਿੰਨੇ ਵੀ ਸੱਜਣ ਆਪਣੇ ਯੂਟਿਊਬ ਜਾਂ ਫੇਸਬੁੱਕ ਤੇ, ਆਵਾਜ਼ ਦਾ ਕਲੀਅਰ ਕਰਾ ਦਿਓ ਵੀ ਆਵਾਜ਼ ਵਧੀਆ ਕਲੀਅਰ ਆਉਂਦੀ ਹੈ। ਕਮੈਂਟ ਕਰਕੇ ਮਾੜਾ ਜਿਹਾ ਜ਼ਰੂਰ ਦੱਸਿਓ। ਵੀਡੀਓ ਦੀ ਕਲੈਰਿਟੀ ਵੀ ਦੱਸ ਦਿਓ। ਦਿਲਬਾਗ ਸਿੰਘ ਜੁੜ ਗਏ ਵੀਰ ਯੂਟਿਊਬ ਤੇ, ਕਹਿੰਦੇ ਵੀ ਓਕੇ ਆ। ਫੇਸਬੁੱਕ ਤੇ ਵੀ ਜਿਹੜੇ ਸੱਜਣ ਜੁੜੇ ਆ, ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਫਿਰ ਤੁਹਾਨੂੰ ਪ੍ਰੋਪਰ ਡਿਟੇਲ ਆਪਾਂ ਦਿੰਦੇ ਆ, ਇਹਦੀ ਝੋਟੀ ਦੀ ਜਾਣਕਾਰੀ ਦੇਵਾਂਗੇ, ਕਿਹੜੇ ਬੁੱਲ ਦੀ ਆ। ਗੁਰਬਿੰਦਰ ਸਿੰਘ ਵੀਰ ਜੁੜ ਗਿਆ ਵਾ, ਗੁੱਡ ਆ ਕਹਿੰਦੇ, ਯੂਟਿਊਬ ਤੇ ਜੁੜੇ ਨੇ। ਇਧਰੋਂ ਫੇਸਬੁੱਕ ਵਾਲੇ ਸੱਜਣ ਵੀ ਕਮੈਂਟ ਕਰਕੇ ਦੱਸਿਓ। ਦਲਵਿੰਦਰ ਵੀਰ ਜੁੜ ਗਿਆ ਹੈ, ਗੁੱਡ ਗੁੱਡ ਕਹਿੰਦੇ ਭਾਜੀ। ਬਾਕੀ ਆਪਾਂ ਕੋਸ਼ਿਸ਼ ਕਰੀਦੀ ਆ ਬਿਲਕੁਲ ਕੈਮਰਾ ਫੋਕਸ ਜਿਹੜਾ ਉਹ ਮੱਝ ਤੇ ਰਵੇ, ਕਿਉਂਕਿ ਮੇਨ ਗੱਲ ਹੁੰਦਾ ਹੈ ਦੁੱਧ ਦਾ ਕਲੀਅਰ ਕਰਾਉਣਾ ਹੁੰਦਾ ਤੁਹਾਨੂੰ। ਤੇ ਦੰਦ ਜਿਹੜੇ ਉਹ ਰਾਤੀ ਝੋਟੀ ਦੇ ਵਿਖਾਤੇ ਆਪਾਂ ਵੀਡੀਓ ਦੇ ਲਾਸਟ ਵਿੱਚ। ਸੁਖਵਿੰਦਰ ਸਿੰਘ ਔਲਖ ਵੀਰ ਜੁੜ ਗਿਆ, ਸੁਖਵਿੰਦਰ ਔਲਖ।
ਉਹਨੂੰ ਸਾਧੂ ਕਿੱਥੇ ਗਿਆ? ਹਾਂ।
ਹਾਂਜੀ ਸੁਖਵਿੰਦਰ ਔਲਖ ਵੀਰ ਜੀ,
ਹਮ। ਗਾਂਹ ਮੈਂ ਤਾਂ ਗਾਂਹ ਜਾ ਰਿਹਾ।
ਆਵਾਜ਼ ਦਾ ਕਲੀਅਰ ਕਰਾ ਦਿਓ ਕਿ ਆਵਾਜ਼ ਓਕੇ।
ਗਾਂਹ ਵੀ।
ਉਹ ਤਾਂ ਬਹੁਤ ਹੀ ਵਧੀਆ ਗੱਲ ਜੀ ਹੋ ਗਿਆ।
ਫੇਸਬੁੱਕ ਤੇ ਜਿੰਨੇ ਵੀ ਸੱਜਣ ਜੁੜੇ,
YouTube ਲੱਗ
ਵਰਿਆਮ ਸੰਧੂ ਵੀਰ ਜੁੜ ਗਿਆ ਵਾ। ਇਹ ਵੀਰ ਥੋੜ੍ਹਾ ਬੁਰਸ਼ ਮਾਰਨ ਲੱਗਾ ਕਿਉਂਕਿ ਝੋਟੀ ਕਾਫੀ ਸੱਜਣ ਆਏ ਆ, ਬਾਅਦ 'ਚ ਤੁਹਾਨੂੰ ਮਿਲਾਉਂਦੇ ਆ। ਤੇ ਇਹ ਹੁੰਦਾ ਵੀ ਇੱਕ ਵਾਰੀ ਡਰ ਨਾ ਜਾਵੇ, ਕਿਉਂਕਿ ਮੁਕੇਸ਼ ਕੁਮਾਰ ਵੀਰ ਜੁੜ ਗਿਆ। ਇਹ ਝੋਟੀ ਦਾ ਨਾ ਬੱਚਾ ਜਿਹੜਾ ਉਹਦੀ ਡੈਥ ਹੋ ਗਈ ਕੋਈ ਵੀਹ ਪੱਚੀ ਦਿਨ ਪਹਿਲਾਂ, ਉਹਦੇ ਕਰਕੇ ਬਿਨਾਂ ਬੱਚੇ ਤੋਂ ਹੀ ਚੋਣੀ ਹੁੰਦੀ, ਥੋੜ੍ਹਾ ਜਿਹਾ ਹੁੰਦਾ ਵੀ ਆ ਵੀ ਜਾਨਵਰ ਡਰ ਨਾ ਜਾਵੇ।
ਮਾਮਾ ਨਹੀਂ ਹੋ
ਨਛੱਤਰ ਗਿੱਲ ਜੁੜ ਗਿਆ ਵੀਰ, ਸੁਖਵਿੰਦਰ ਔਲਖ, ਇੱਧਰ ਵੀ ਆਪਣੇ ਕਾਫੀ ਸੱਜਣ ਜੁੜੇ ਆ YouTube ਤੇ ਵੀ। ਇੱਦਾਂ ਬਸ ਇਹਨੂੰ ਸਾਫੇ ਦਾ ਵੰਗਾ ਪਾ ਲੈਂਦੇ ਆ ਪਿਛਲੀਆਂ ਲੱਤਾਂ ਨੂੰ, ਤੇ ਕਰਮਾਂ ਵਾਲੀ ਬਿਲਕੁਲ ਵਧੀਆ ਮਿਲ ਪੈਂਦੀ ਹੈ।
ਭਾਜੀ, ਅੱਗੇ ਕਰ ਲਓ ਜੀ।
ਨਾਲ ਦੀ ਨਾਲ ਕਰ ਦਿਆ ਕਰੋ ਤਾਂ ਕਿ
ਇੱਕ ਇੱਕ ਜਣਾ ਸ਼ੇਅਰ ਕਰ ਦੋ।
ਹੋਰ ਵੀ ਸੱਜਣ ਜਿਹੜੇ ਉਹ ਨਾਲ ਜੁੜ ਜਾਣ, ਕਿਉਂਕਿ ਇਹ ਬੜੀ ਵੱਡੀ ਮਿਹਨਤ ਹੁੰਦੀ ਆ। ਅੰਗਦ ਸਿੰਘ ਕੰਗ ਵੀਰ ਜੁੜ ਗਿਆ ਵਾ। ਅੰਗਦ ਸਿੰਘ ਕੰਗ ਕਹਿੰਦੇ ਵੀ ਕੋਹਿਨੂਰ ਬੁੱਲ ਵਾਲੀ ਆ। ਹਾਂਜੀ, ਇਹ ਕੋਹਿਨੂਰ ਬੁੱਲ ਦੀ ਧੀ ਆ। ਕੋਹਿਨੂਰ ਜਿਹੜਾ ਬੂਟਾ ਸਿੰਘ ਸਿੰਘ ਕੰਗ ਕੋਲ ਆ,
ਚੂੜ ਚੱਕ।
ਪਿੰਡ ਚੂੜ ਚੱਕ ਪੈਂਦਾ ਤੇ ਜ਼ਿਲ੍ਹਾ ਉਹਨਾਂ ਨੂੰ ਮੋਗਾ ਲੱਗਦਾ। ਬੜਾ ਸੋਹਣਾ ਸਾਹਣ ਆ ਤੇ ਜਿੰਨੇ ਵੀ ਨੀਲੀ ਰਾਵੀ ਦੇ ਪਤਾ ਹੋਵੇ ਤੇ ਫਿਰ ਸਾਹਣ ਜਿਹੜਾ ਅੱਗੇ ਬਰੀਡਿੰਗ ਕਰਨੀ ਬੈਸਟ ਹੋ ਜਾਂਦੀ ਹੈ ਤੇ ਸੌਖਾ ਵੀ ਹੋ ਜਾਂਦਾ, ਕਿਉਂਕਿ ਜੇ ਆਪਾਂ ਤਜਰਬੇ ਕਰਦੇ ਰਹੇ ਤੇ ਫਿਰ ਆਪਾਂ ਡਾਊਨ ਵੀ ਜਾ ਸਕਦੇ ਹਾਂ ਤੇ ਅਪ ਵੀ ਜਾ ਸਕਦੇ ਹਾਂ। ਪਰ ਜਿੱਦਾਂ ਐਗਜ਼ਾਮਪਲ ਲਾ ਲਈਏ, ਕੋਹਿਨੂਰ ਬੋਲੀ ਆ, ਇਹਦੀ ਪਹਿਲਾਂ ਵੀ ਇੱਕ ਝੋਟੀ ਨੇ ਲੁਧਿਆਣਾ ਯੂਨੀਵਰਸਿਟੀ 'ਚ ਜਾ ਕੇ ਦੁੱਧ ਜਿਹੜਾ ਚਵਾਇਆ ਵਾ। ਹੋਰ ਵੀ ਕਾਫੀ ਝੋਟੀਆਂ ਵਾ ਜਿਹੜੀਆਂ ਚੰਗੇ ਦੁੱਧ 'ਤੇ ਚੱਲ ਰਹੀਆਂ। ਮੰਨ ਲਓ ਕਈ ਵਾਰ ਲੋਕੀ ਇਹੋ ਜਿਹੇ ਹੈਗੇ ਆ ਵੀ ਨਹੀਂ ਅੱਗੇ ਕੈ ਸ਼ੋਅ ਕਰਾਉਣਾ ਚਾਹੁੰਦੇ, ਕੈਮਰੇ ਅੱਗੇ ਨਹੀਂ ਲਿਆਉਣਾ ਚਾਹੁੰਦੇ ਆਪਣਾ ਜਾਨਵਰ। ਪਰ ਜਦੋਂ ਕਿਸੇ ਵੀ ਸਾਹਣ ਦੀਆਂ ਝੋਟੀਆਂ ਜਿਹੜੀਆਂ ਉਹ ਦੁੱਧ 'ਤੇ ਆ ਜਾਂਦੀਆਂ ਤੇ ਉਹਨੂੰ ਪ੍ਰੋਜਨੀ ਟੈਸਟਡ ਬੁੱਲ ਮੰਨਿਆ ਜਾਂਦਾ ਵਾ,
ਬਾਲਟੀ
ਜਿਹਨੂੰ ਕਿ ਪੀਟੀ ਬੁੱਲ ਆਪਾਂ ਆਖ ਦਿੰਦੇ ਹਾਂ।
ਬਾਲਟੀ ਤਾਂ।
ਉਹ ਕੋਈ ਨਹੀਂ, ਬਾਲਟੀ
ਇੱਥੋਂ ਤੁਸੀਂ ਖਾਲੀ ਬਾਲਟੀ ਜਿਹੜੀ ਉਹ ਵੇਖ ਸਕਦੇ ਜੇ, ਸਾਹਮਣੇ ਖਾਲੀ ਬਾਲਟੀ ਕਲੀਅਰ ਕਰਾਤੀ ਹੈ। ਤੁਸੀਂ ਵੀਰ ਜੀ ਅਗਰ ਇੱਕ ਮਾੜਾ ਜਿਹਾ ਟੇਢੀ ਕਰ ਦਿਓ ਬਾਲਟੀ, ਤੂੰ ਪਿੱਛੇ ਹੋ ਜਾ ਵੀਰ। ਠੀਕ ਹੈ ਜੀ। ਸੋ ਚਵਾਈ ਜਿਹੜੀ ਉਹ ਸ਼ੁਰੂ ਹੋ ਗਈ ਆ।
ਲਾਗੇ ਖਲੋ ਜਾ, ਲਾਗੇ ਖਲੋਂਦੇ ਜੇ ਪਰਸੋਂ ਤੋਂ ਕੁਛ ਨਹੀਂ ਕਰਦਾ।
ਆਪਾਂ ਰਾਤੀ ਵੀ ਗੱਲ ਕੀਤੀ ਸੀ ਕਿ ਜਿਹੜਾ ਦੋ ਦੰਦ ਕੋਈ ਵੀ ਜਾਨਵਰ ਆ, ਮੰਨ ਲਓ ਤੁਸੀਂ ਝੋਟੀ ਕੋਈ ਵੀ ਮੋਹਰਾ ਦੀ ਲਾ ਲਈਏ, ਨੀਲੀ ਦੀ ਲਾ ਲਈਏ, ਸਵਾਉਣੀ ਜਿਹੜੀ ਆ ਉਹ ਬੜੀ ਔਖੀ ਹੋ ਜਾਂਦੀ ਆ, ਕਿਉਂਕਿ ਬੜੀ ਮਿਹਨਤ ਕਰਨੀ ਪੈਂਦੀ ਆ। ਜਦੋਂ ਛੋਟੇ ਕਾਫ ਤੋਂ ਲੈ ਕੇ ਜਿਹੜੀ ਇਹ ਦੋ ਤਿੰਨ ਸਾਲ ਤੱਕ ਮਿਹਨਤ ਹੁੰਦੀ ਹੈ ਨਾ, ਬਹੁਤ ਜ਼ਿਆਦਾ ਸਟਰੋਂਗ ਹੁੰਦੀ ਹੈ, ਕਿਉਂਕਿ ਜਦੋਂ ਜਾਨਵਰ ਦੁੱਧ ਦੇਣ ਲੱਗ ਪੈਂਦਾ ਹੈ ਫਿਰ ਉਹ ਦੁਖਦਾ ਨਹੀਂ ਗਾ। ਪਰ ਜਿਹੜੇ ਬੱਚੇ ਹੁੰਦੇ ਤਿਆਰ ਕਰਨੇ, ਉਹਨਾਂ ਨੂੰ ਇੱਕ ਵਾਰੀ ਘਰੋਂ ਖਵਾਉਣਾ ਪੈਂਦਾ ਅਤੇ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਜਿਹੜੀਆਂ ਦੋ ਦੰਦ ਝੋਟੀਆਂ, ਕੋਈ ਵੀ ਮੋਹਰਾ ਦੀਆਂ ਲਾ ਲਈਏ ਜਾਂ ਨੀਲੀ ਦੀਆਂ ਲਾ ਲਈਏ। ਪੰਜਾਬ 'ਚ ਘੱਟ ਦੇਖਣ ਨੂੰ ਮਿਲਦੀਆਂ ਨੀਲੀ ਦੀਆਂ, ਅਤੇ ਹਰਿਆਣੇ 'ਚ ਮੋਹਰਾ ਦੀਆਂ ਆਮ ਮਿਲ ਜਾਂਦੀਆਂ, ਕਿਉਂਕਿ ਉਹ ਲੋਕ ਮਿਹਨਤ ਬਹੁਤ ਕਰਦੇ ਆ। ਅਤੇ ਜਿਵੇਂ ਇਹ ਝੋਟੀ ਆ, ਬਲਜੀਤ ਸਿੰਘ ਵੀਰ ਜੁੜ ਗਿਆ ਵਾ, ਚਮਕੌਰ ਸੰਧੂ ਵੀਰ ਜੁੜ ਗਿਆ ਨਾਲ। ਇਹ ਦੋ ਦੰਦ ਆ ਪ੍ਰੋਪਰ। ਰਾਤੀ ਤੁਹਾਨੂੰ ਲਾਸਟ ਦੇ ਵਿੱਚ ਜਦੋਂ ਚਵਾਈ ਕਰਾਈ ਆਪਾਂ, ਉਹ 'ਚ ਦੰਦ ਵੀ ਦਿਖਾਏ ਆ। ਸੇਵਕ ਵੀਰ ਸਭਰਾ ਤੋਂ ਜੁੜ ਗਿਆ, ਬਹੁਤ ਸੋਹਣੀ ਝੋਟੀ ਕਹਿੰਦੇ। ਇਹ ਦੋ ਦੰਦ ਪ੍ਰੋਪਰ ਆ ਝੋਟੀ, ਤੇ ਦੁੱਧ ਰਾਤੀ ਤੁਹਾਡੇ ਸਾਹਮਣੇ ਖਾਲੀ ਕਰਨ ਦਾ ਕੰਡੇ ਤੇ ਚਾੜਦਾ ਸੀ, ਤੇ ਹੁਣ ਵੀ ਆਸ ਕਰਦੇ ਹਾਂ ਕਿ ਚੰਗਾ ਹੀ ਦੁੱਧ ਦਊਗੀ ਕਰਮਾਂ ਵਾਲੀ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਆਪਣੇ ਤਰਨ ਤਾਰਨ ਜ਼ਿਲ੍ਹੇ ਦਾ ਬੂਹ ਜਿਹੜਾ ਮੇਲਾ ਹੁੰਦਾ ਹੁੰਦਾ ਵਾ, ਉਹ ਤਕਰੀਬਨ ਇੱਕ ਮਹੀਨੇ ਨੂੰ ਲੱਗਣ ਜਾ ਰਿਹਾ ਵਾ।
ਨੌ ਤਰੀਕ ਨੂੰ,
ਨਹੀਂ, ਪੰਦਰਾਂ, ਸੋਲਾਂ, ਸਤਾਰਾਂ,
ਨੌ ਤਰੀਕ ਨੂੰ ਐਂਟਰੀ ਹੋਣੀ ਆ। ਪੰਦਰਾਂ, ਸੋਲਾਂ, ਸਤਾਰਾਂ ਦਾ ਮੇਲਾ, ਇਹਦੇ ਨੌ ਤਰੀਕ ਨੂੰ ਐਂਟਰੀ ਹੋਣੀ ਹੈ। ਦੁੱਧ ਵਾਲੀ ਚਵਾਈ ਜਿਹੜੀ ਜਿੰਨਾ ਡੰਗਰਾਂ ਦੀ ਹੋਣੀ ਆ ਨਾ, ਜਾਨਵਰਾਂ ਦੀ, ਦੋ ਦੰਦ ਦੀ ਚਵਾਈ ਵੀ ਵੱਖਰੀ ਹੋਣੀ ਆ ਤੇ ਵੱਡੀਆਂ ਮੱਝਾਂ ਦੀ ਵੱਖਰੀ ਹੋਣੀ ਆ, ਤੇ ਹੋਣਾ ਇਕੱਲਾ ਨੀਲੀ ਰਾਵੀ ਦਾ ਹੀ ਆ।
ਨੌ, ਦਸ। ਜਿਹੜੇ ਵੀਰਾਂ ਪਸ਼ੂ ਵਿਖਾਉਣੇ ਹੋਏ ਉਹ ਵੀ ਆ ਜਾਣ।
ਜੇ ਤੁਸੀਂ ਸ਼ੌਂਕੀਆ ਤੌਰ 'ਤੇ ਪਸ਼ੂ ਵਿਖਾਉਣੇ ਚਾਹੁੰਦੇ ਜੇ, ਫਾਈਨਲ ਕਿੰਨੀ ਨੂੰ?
ਸਤਾਰਾਂ ਨੂੰ।
ਸਤਾਰਾਂ
ਹਾਂ, ਵੱਡਾ ਪ੍ਰੋਗਰਾਮ ਹੈ ਸਤਾਰਾਂ ਨੂੰ।
ਸਤਾਰਾਂ ਤਰੀਕ ਨੂੰ ਤੁਸੀਂ ਆਪਣੇ ਜਾਨਵਰ ਜਿਹੜੇ ਆ, ਜਿਵੇਂ ਮੰਨ ਲਓ ਆਪਾਂ ਸ਼ੌਂਕ ਨਾਲ ਘਰੇ ਕੋਈ ਸਾਹਣ ਪਾਲਿਆ ਏ ਜਾਂ ਕੋਈ ਮੱਝ ਆਪਣੀ ਚੰਗੀ ਬਿਊਟੀ ਵਾਲੀ ਆ, ਅਡਰ ਕੁਆਲਿਟੀ ਵਾਲੀ ਆ, ਚਲੋ ਦੁੱਧ ਕਿੱਲੋ ਦੋ ਕਿੱਲੋ ਘੱਟ ਹੋਵੇ ਕੋਈ ਚੱਕਰ ਨਹੀਂ ਹੁੰਦਾ, ਜਾਂ ਤੁਸੀਂ ਚੰਗੇ ਬੱਚੇ ਸਾਂਭੇ ਆ, ਚੰਗਿਆਂ ਸਾਨ੍ਹਾਂ ਦੇ ਆ, ਆਪਣੇ ਬਾਰਡਰ ਬੈਲਟ ਦੇ ਆ, ਅਤੇ
ਪ੍ਰਦਰਸ਼ਨੀ ਤੌਰ 'ਤੇ ਲਿਆ।
ਪ੍ਰਦਰਸ਼ਨੀ ਤੌਰ 'ਤੇ ਤੁਸੀਂ ਆ ਸਕਦੇ ਜੇ। ਬੂਟਾ ਸਿੰਘ ਕੰਗ ਜੀ ਜੁੜ ਗਏ ਆ ਨਾਲ, ਅਤੇ ਇਹ ਝੋਟੀ ਜਿਹੜੀ ਆ ਇਹ ਉਹਨਾਂ ਹੀ ਲੈ ਕੇ ਭੇਜੀ, ਜਿਹੜੀ ਸਾਹਮਣੇ ਆਪਾਂ ਚਵਾਈ ਕਰਨ ਦਾ ਜਿਹਦੀ, ਵੀਰ ਬੂਟੇ ਸਿੰਘ ਨੇ ਲੈ ਕੇ ਭੇਜੀ ਸੀ, ਅਤੇ ਬੜਾ ਧੰਨਵਾਦ ਹੈ ਉਹਨਾਂ ਦਾ ਇਹੋ ਜਿਹੇ ਨਗੀਨੇ ਲੱਭਣ ਲਈ, ਕਿਉਂਕਿ ਉਹਨਾਂ ਦੇ ਆਪਣੇ ਸਾਹਣ ਦੀ ਅਤੇ ਡਾਇਰੈਕਟ ਕ੍ਰੋਸਿੰਗ ਦੀ ਆ, ਕੋਈ ਇਹ ਸੀਮਨ ਦੀ ਨਹੀਂ। ਹਰਵੇਲ ਸਿੰਘ ਵੀਰ ਜੁੜ ਗਿਆ ਵਾ, ਕਹਿੰਦੇ ਵੈਰੀ ਗੁੱਡ। ਫੌਜੀ ਸਾਹਿਬ ਆ ਜਾਓ, ਲਾਗੇ ਜੇ ਤੁਸੀਂ ਤੇ।
ਆਇਆ ਵਾ।
ਹੈਂ, ਠੀਕ ਹੈ, ਬਾਹਰ ਹੋਣੇ ਫਿਰ।
ਹੂੰ।
ਕਨਵਰ ਸ਼ੇਰ ਸਿੱਧੂ ਵੀਰ ਜੁੜ ਗਿਆ ਵਾ ਪਿੰਡ ਸਿੱਧਵਾਂ ਤੋਂ। ਸੋਨੂ ਖਿਜਰਪੁਰੀਆ ਗੁੱਡ ਮਾਰਨਿੰਗ ਜੀ। ਵੇਖ ਸਕਦੇ ਤੁਸੀਂ ਬਿਲਕੁਲ ਸ਼ਾਂਤ ਸੁਭਾਅ ਦੀ ਹੈ ਝੋਟੀ,
ਜੇ ਬੱਚਾ ਹੁੰਦਾ ਫਿਰ ਤੇ ਬੂ ਮੇਲੇ 'ਚ ਲਾਉਂਦੇ।
ਬਿਲਕੁਲ ਸਹੀ। ਚਲੋ ਹੁਣ ਵੀ ਕੋਸ਼ਿਸ਼ ਕਰਿਓ, ਤੇ ਕਿਉਂਕਿ ਜੇ ਬੱਚਾ ਹੁੰਦਾ, ਬੱਚੇ ਦਾ ਜ਼ਿਆਦਾ ਵਾਧਾ ਹੋ ਜਾਂਦਾ ਵਾ, ਦਿਲ ਜਿਹੜਾ ਸੌਖਾ ਲਾ ਜਾਂਦਾ ਵਾ ਬਾਹਰ ਜਾ ਕੇ ਕਿਤੇ ਵੀ। ਜਦੋਂ ਇਹ ਇਕੱਲੀ ਗਈ ਇਹਨੇ ਥੋੜ੍ਹਾ ਬਹੁਤਾ ਤੁਹਾਨੂੰ ਪਤਾ ਓਪਰਾ ਵੀ ਕਰਨਾ। ਮੇਜਰ ਸਿੰਘ ਅਲਕਰਾ ਡਾਕਟਰ ਸਾਹਿਬ ਜੁੜ ਗਏ ਆ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਡਾਕਟਰ ਸਾਹਿਬ ਕਹਿੰਦੇ ਵੀ ਸਤਿ ਸ਼੍ਰੀ ਅਕਾਲ ਆ ਸਾਰੇ ਭਰਾਵਾਂ ਨੂੰ।
ਤੇ ਪੰਜਵੀਂ ਮੱਝ ਲੈ ਗਿਆ ਮੇਰੇ ਹਿਸਾਬ ਨਾਲ ਨਿੱਕੀ ਜਿਹੀ।
ਪੰਜਵੀਂ
ਪੰਜਵੀਂ ਛੇਵੀਂ ਆ ਆਪਣੀ।
ਇਹ ਜਿਹੜੀ ਇਹਨਾਂ ਦੀ ਟੀਮ ਆ, ਵੀਰ ਗੁਰਜੀਤ ਸਿੰਘ ਤੇ ਗੁਰਲਾਲ ਹੋਣਾ ਦੀ, ਵੀਰ ਗੁਰਸਿਮਰਨ
ਹਾਂ।
ਤੇ ਗੁਰਸਿਮਰਨ ਚੀਮਾ ਆਪਣੇ।
ਇੱਕ ਇਹ ਦੋਂਦੀ ਹੋ ਗਈ, ਇੱਕ ਜਿਹੜੀ ਪਿੱਛੇ ਚਵਾਈ ਮਹੀਨਾ ਕੁ ਹੋ ਗਿਆ ਉਹ ਚੌਗੀ ਸੀ।
ਕਹਿੰਦੇ ਵੀ ਪੰਜਵੀਂ ਮੱਝ ਜਿਹੜੀ ਲਾਈਵ ਕਰਦੇ ਲੱਗੇ ਆ, ਇਹ ਦੋ ਦੰਦ ਆ। ਜਿਹੜੀ ਪਿੱਛੇ ਚਵਾਈ ਸੀ ਨਸੀਬ ਦੀ ਧੀ, ਉਹ ਚਾਰ ਦੰਦ ਸੀ। ਉਹ ਤੋਂ ਪਹਿਲਾਂ ਤੁਸੀਂ ਕਾਫੀ ਮੱਝਾਂ ਵੱਡੀਆਂ ਜਿਹੜੀਆਂ ਉਹ ਲਾਈਵ ਵੇਖੀਆਂ ਵਾ।
ਵੱਡੇ
ਜ਼ਿਆਦਾਤਰ ਜਾਨਵਰ ਜਿਹੜੇ ਪਹਿਲੇ ਲਾਈਵ ਹੋਏ ਆ ਉਹ ਵੀਰ ਗੁਰਲਾਲ ਸਿੰਘ ਦੇ ਘਰ ਹੋਏ, ਪਿੰਡ ਜਮਾਲਪੁਰ। ਤੇ ਇਹ ਝੋਟੀ ਜਿਹੜੀ ਇਹ ਇੱਥੇ ਪਿੰਡ ਸਭਰਾ, ਵੱਡੇ ਸਭਰਾ, ਜ਼ਿਲ੍ਹਾ ਇਹਨੂੰ ਸ੍ਰੀ ਤਰਨਤਾਰਨ ਸਾਹਿਬ ਲੱਗਦਾ,
ਹਰੀਕੇ ਹੈਡ ਹੈ ਨੇੜੇ।
ਹਰੀਕੇ ਤੋਂ ਤਕਰੀਬਨ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ। ਸਰਬਜੀਤ ਟਾਚਰ ਤੋਂ ਵੀਰ ਜੁੜ ਗਿਆ ਵਾ। ਕੀ ਹਾਲ ਵੀਰ ਜੀ? ਠੀਕ ਠਾਕ, ਤੁਸੀਂ ਸੁਣਾਓ ਜੀ? ਕਾਫੀ ਸੱਜਣ ਫੇਸਬੁੱਕ ਤੇ ਵੀ ਜੁੜੇ ਆ। ਅੱਗੇ ਤੋਂ ਅੱਗੇ ਨਾ ਆਪਣੇ ਆਈਡੀ ਤੇ ਸ਼ੇਅਰ ਕਰ ਦਿਆ ਕਰੋ ਜਾਂ ਗਰੁੱਪਾਂ ਦੇ ਵਿੱਚ ਕਰਤਾ ਲਿੰਕ ਅੱਗੇ ਸ਼ੇਅਰ। YouTube ਤੇ ਵੀ ਸੱਜਣ ਜੁੜੇ ਨੇ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਗੁਰਭੇਜ ਸਿੰਘ ਸੰਧੂ ਵੀਰ ਜੁੜਿਆ ਵਾ, ਕਹਿੰਦੇ ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਪਰਿਵਾਰ ਨੂੰ, ਬਹੁਤ ਮਿਹਨਤ ਦਾ ਕੰਮ ਆ।
ਕਿਹੜੀ ਨੂੰ? ਦੋ ਮਹੀਨੇ ਹੋ ਗਏ ਕਿ ਢਾਈ?
ਮਲੋਟ ਤੋਂ ਵੀਰ ਜੁੜੇ ਨੇ ਗੁਰਭੇਜ ਸਿੰਘ ਸੰਧੂ।
ਤਿੰਨ ਮਹੀਨੇ ਹੋ ਗਏ ਸੂਈ ਨੂੰ।
ਤਿੰਨ ਮਹੀਨੇ ਹੋ ਗਏ, ਇਹ ਝੋਟੀ ਤਿੰਨ ਮਹੀਨੇ ਦੀ ਸੂਈ ਆ।
ਹਾਂ,
ਦੋ ਦੰਦ ਹੋਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਹੋ ਗਿਆ ਮਹੀਨਾ ਵੀ।
ਦੋ ਮਹੀਨੇ, ਦੋ ਮਹੀਨੇ ਦੇ ਕਰੀਬ ਇਹਨੂੰ ਹੋ ਗਿਆ ਵਾ ਦੋ ਦੰਦ ਹੋਈ ਨੂੰ।
ਮਹੀਨਾ ਤਕਰੀਬਨ ਢਾਈਆਂ ਕੁ ਸਾਲਾਂ ਦੀ ਆ,
ਠੀਕ ਹੈ,
ਘੱਟ ਹੀ ਹੋ ਸਕਦੀ।
ਠੀਕ ਹੈ। ਉਮਰ ਦਾ ਆਈਡੀਆ ਤੁਸੀਂ ਆਪ ਲਾ ਲੈਣਾ, ਕਿਉਂਕਿ ਇਹ ਜੇ ਆਪ ਪਾਲੀ ਹੁੰਦੀ, ਘਰ ਦੀ ਜੰਪਲ ਹੁੰਦੀ, ਫਿਰ ਤਾਂ ਪਰਫੈਕਟ ਪਤਾ ਹੋਣਾ ਸੀ।
ਮਾਲਕ ਦੀ ਕਿਰਪਾ ਚਾਹੀਦੀ ਆ। ਉਹਦੇ ਇਸੇ ਸਾਲ 'ਚ ਨੇ ਆਹ ਜਿਹੜਾ ਅਗਲਾ ਸਾਲ ਚੜ੍ਹਨਾ, ਉਹਦੇ 'ਚ ਡਰਾਈ ਇੰਨੇ ਤੇ ਕਰਨੀ ਇੱਕ ਦੋ,
ਠੀਕ ਆ। ਵੀਰ ਗੁਰਲਾਲ ਕਹਿੰਦਾ ਵੀ ਜਦੋਂ ਆਪਾਂ ਜਾਨਵਰ ਡਰਾਈ ਕਰੀਦਾ ਵਾ, ਕਹਿੰਦੇ ਵੀ ਚੰਗੇ ਦੁੱਧ 'ਤੇ ਕਰਾਂਗੇ।
ਜਿੰਨਾ ਇਹਨੇ ਇੰਨੇ ਹੀ ਆ। ਅੱਗੇ ਮੋਹਰਾ ਕੀਤੀ ਇੱਕ,
ਜਿਵੇਂ ਇੱਕ ਮੋਹਰਾ ਕੀਤੀ ਪਿੰਡ ਦੁਬਲੀ ਤੋਂ,
ਉਹ ਵੀ ਇੱਥੋਂ ਦੀ ਜੰਪ ਵਾਲੇ।
ਉਹ ਵੀ ਇਸੇ ਫਾਰਮ ਦੀ ਜੰਪਲ ਸੀ, ਪਿੰਡ ਸਭਰਾ ਤੋਂ ਗਈ।
ਹਰਭਗਵਾਨ ਵੀਰ ਜੁੜ ਗਿਆ, ਸਤਿ ਸ੍ਰੀ ਅਕਾਲ ਬਾਈ ਜੀ। ਰਵਿੰਦਰ ਗਿੱਲ ਜੁੜ ਗਿਆ, ਗੁੱਡ ਵੀਰ। ਮੇਜਰ ਸਿੰਘ ਅਲਕਰਾ ਜੀ ਕਹਿੰਦੇ ਆ ਵੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਜੇਕਰ ਸਮਾਂ ਲੱਗਾ ਤਾਂ ਜ਼ਰੂਰ ਟਾਈਮ ਕੱਢ ਕੇ ਮਿਲ ਜਾਵਾਂਗੇ। ਗੁਰਭੇਜ ਸੰਧੂ ਵੀਰ ਜੁੜ ਗਿਆ ਹੈ, ਕਿਹੜੇ ਬੁੱਲ ਦੀ ਐਕਸਪਲੇਨ ਜ਼ਰੂਰ ਕਰਿਓ ਵੀਰ ਜੀ। ਮਹਾਂਵੀਰ ਡਾਕਟਰ ਸਾਹਿਬ ਆਪਣੇ ਨਾਰਲੀ ਤੋਂ ਨੇ। ਕੁਲਦੀਪ ਮੂਡ ਡੋਗਰਾ ਤੋਂ, ਵੈਰੀ ਨਾਈਸ ਸਰਪੰਚ ਡੋਗਰਾ ਹਰਿਆਣੇ ਤੋਂ ਜੁੜੇ ਨੇ ਵੀਰ। ਤੇ ਹਰਭਗਵਾਨ ਵੀਰ ਕਹਿੰਦਾ ਵੀ ਕੀ ਹਾਲ, ਬਹੁਤ ਵਧੀਆ, ਤੁਸੀਂ ਸੁਣਾਓ ਸਾਰੇ ਸੱਜਣ ਕਿੱਦਾਂ, ਠੀਕ ਠਾਕ ਜੀ ਆਪਣੇ? ਜਿੰਨੇ ਵੀ ਫੇਸਬੁੱਕ ਤੇ YouTube 'ਤੇ ਜੁੜੇ ਸੱਜਣ, ਪਹਿਲੀ ਤੇ ਰਿਕੁਐਸਟ ਆ ਕਿ ਆਪਣਾ YouTube 'ਤੇ ਵੀ ਚੈਨਲ ਆ Majhe Wala Farm, ਉਹਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਪੇਜ ਵੀ ਜਿੰਨਾ ਫੋਲੋ ਨਹੀਂ ਕੀਤਾ ਉਹ ਪੇਜ ਨੂੰ ਫੋਲੋ ਕਰ ਲਓ, ਕਿਉਂਕਿ ਸਿਆਲ ਹੁਣ ਆਪਾਂ ਲਾਈਵ ਮਿਲਕਿੰਗ ਤੇ ਨਾਲ ਦੀ ਨਾਲ ਹੀ ਤੁਹਾਨੂੰ ਨੀਲੀ ਦਾ ਸ਼ੌਂਕ ਜਿਹੜਾ ਪੂਰਾ ਕਰਕੇ ਦੇਣਾ ਵਾ। ਸੇਲ ਵਾਲੀਆਂ ਮੱਝਾਂ ਦੀ ਵੀਡੀਓ ਜਿਹੜੀ ਆ ਚੰਗੀ ਤੋਂ ਚੰਗੀ ਮੱਝ ਦੀ ਕੋਸ਼ਿਸ਼ ਕਰਿਆ ਕਰਾਂਗੇ, ਉਹ ਲੈ ਕੇ ਆਇਆ ਕਰਾਂਗੇ।
ਹੁਣ ਬਹੁਤ ਜ਼ਿਆਦਾ ਕੰਮ ਹੁੰਦੇ ਨੀਲੀ।
ਬਿਲਕੁਲ ਸਹੀ ਗੱਲ ਹੈ, ਕੰਮ ਹੋਣਾ ਵਾ ਜੇ ਤਾਂ ਚੰਗੀ ਮੱਝ ਮਿਲ ਗਈ ਕਿਸੇ ਨੂੰ ਤੇ ਉਹਦਾ ਸ਼ੌਂਕ ਪੂਰਾ ਹੋ ਜਾਂਦਾ, ਤੇ ਜੇ ਮਾੜੀ ਮਿਲ ਗਈ ਤਾਂ ਉਹਦਾ ਸ਼ੌਂਕ ਮਰ ਜਾਂਦਾ।
ਹੁਣ ਅਰਸ਼ ਵੀਰ ਆਪਾਂ ਨੂੰ ਬਹੁਤ ਜ਼ਿਆਦਾ ਫੋਨ ਆਉਂਦੇ ਮੱਝਾਂ ਦੇ ਤੇ ਕੱਟੀਆਂ ਦੇ, ਆਪਾਂ ਜਵਾਬ ਹੀ ਦਿੰਦੇ ਹਾਂ।
ਬਿਲਕੁਲ ਸਹੀ ਗੱਲ ਹੈ, ਕਿਉਂਕਿ ਕੱਟੀਆਂ ਤੇ ਬਰੀਡਿੰਗ ਕਰਨ ਲਈ ਤੇ ਮੱਝਾਂ ਰੱਖੀਆਂ ਅੱਗੇ ਚੰਗੇ ਬੱਚੇ ਲੈਣ ਨੂੰ, ਤੇ ਐਵੇਂ ਇੱਧਰੋਂ ਉੱਧਰੋਂ ਫੜ ਕੇ ਦੇ ਦਈਏ ਉਹਦਾ ਫਾਇਦਾ ਕੋਈ ਨਹੀਂ ਹੁੰਦਾ।
ਹੂੰ।
ਵੀਰ ਪੁੱਛਣ ਦਾ ਕਈ ਵੀ ਇਹ ਕਿਹੜੇ ਬੁੱਲ ਦੀ ਆ, ਇਹ ਕੋਹਿਨੂਰ ਬੁੱਲ ਦੀ ਆ ਜੀ।
ਹੁਣ ਕਈ ਵੀ
ਕੋਹਿਨੂਰ ਬੂਟਾ ਸਿੰਘ ਕੰਗ ਕੋਲ ਆ, ਪਿੰਡ ਚੂੜਚੱਕ, ਜ਼ਿਲ੍ਹੇ ਮੋਗੇ ਦਾ। ਬਹੁਤ ਚੰਗਾ ਸਾਹਣ ਆ, ਦੋ ਤਿੰਨ ਸਾਲ ਚੈਂਪੀਅਨ ਵੀ ਰਿਹਾ ਵਾ ਉਹ।
ਚੈਂ ਪਟਿਆਲੇ ਚੈਂਪੀਅਨ ਰਿਹਾ, ਪੀ ਡੀ ਐਸ ਵੀ ਚੈਂਪੀਅਨ ਰਿਹਾ।
ਬਿਲਕੁਲ, ਤੇ ਬਹੁਤ ਚੰਗੀ ਪ੍ਰੋਜਨੀ ਆ ਰਹੀ ਅੱਗੇ ਉਹਦੀ। ਜੇ ਝੋਟੀ ਰਾਤੀ ਵੀ ਗੱਲ ਕੀਤੀ ਸੀ ਵੀ ਦੋ ਦੰਦ ਨਾ ਹੁੰਦੀ ਨਾ, ਤੇ ਇਹ ਸਾਬਿਤ ਕਰਨਾ ਔਖਾ ਹੋ ਜਾਣਾ ਵੀ ਇਹ ਪਹਿਲੇ ਸੂਏ ਆ, ਕਿਉਂਕਿ ਇਹਨੂੰ ਥਣ ਵੀ ਬਹੁਤ ਜ਼ਿਆਦਾ ਪਾਵਰ ਵਾਲਾ ਤੇ ਮੋਟਾ ਮੋਟਾ ਥਣ ਲੱਗਾ ਵਾ। ਪੰਜ ਢੋਟੀਆਂ ਤੋਂ ਜੁੜੇ ਨੇ, ਗੁੱਡ ਕਹਿੰਦੇ। ਸਰਬਜੀਤ ਵੀਰ ਕਹਿੰਦਾ ਵੀ ਕੋਹਿਨੂਰ ਦੀ ਆ। ਰਵਿੰਦਰ ਗਿੱਲ ਕਹਿੰਦਾ ਵੀ ਸਭਰਾ ਕਿਹੜੇ ਆ? ਵੱਡੇ ਸਭਰਾ ਵੀਰ, ਜਿਹੜੇ ਪੱਟੀ ਵਾਲੀ ਸਾਈਡ ਪੈ ਜਾਂਦੇ ਆ।
ਖੋਲ
ਹਾਂਜੀ, ਬਸ ਦੁੱਧ ਕੈਮਰੇ ਦੇ ਸਾਹਮਣੇ ਰਹੂਗਾ।
ਲੋ ਯਾਰ।
ਠੀਕ ਨਾ ਰੱਖ ਲੈਂਦੇ, ਫਿਰ ਇੱਥੇ ਰਹਿਣਗੇ।
ਨਹੀਂ, ਇੱਥੇ ਚਾਨਣ ਬੜਾ ਵੱਜਦਾ ਹੈ। ਇੱਥੇ ਲਿਆ ਯਾਰ ਤੂੰ।
ਇੱਥੇ ਲਾਇਓ, ਲਾਗੇ ਲਾਇਓ,
ਉਹ ਹੋ ਜਾਊਗਾ ਸੈੱਟ ਕਰਾਂ ਦੇ।
ਉੱਥੇ ਬਾਬਾ।
ਐ ਟੇਢਾ ਜਿਹਾ ਕਰ ਮਾੜਾ ਜਿਹਾ ਹਰਨ ਉਹ ਨਹੀਂ ਉੱਥੇ ਮਾੜਾ ਜਿਹਾ ਟੇਢਾ ਕਰ ਐ ਐ ਟੇਢਾ ਐ ਨੂੰ ਐ ਐ ਕਰਨਾ ਦੀ ਡਾਇਰੈਕਸ਼ਨ।
ਇੱਥੇ ਲੈ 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 ਇੱਥੇ ਯਾਰ, ਇੱਥੇ ਚਾਨਣ
ਉਹ ਇੱਥੇ ਲਾਇਆ, ਪੱਕੇ ਥਾਂ ਤੇ ਲਾਇਆ।
ਦੁੱਧ ਤੇ ਰੱਖ ਤੂੰ, ਕੰਡੇ ਵਾਲਾ ਕਰੇ।
ਦੁੱਧ ਦਾ ਆਈਡੀਆ ਲਾ ਕੇ ਕਮੈਂਟ ਕਰਕੇ ਦੱਸੋ ਕਿ ਕਿੰਨਾ ਹੋਊਗਾ ਬਾਲਟੀ 'ਚ।
ਟਾਈਮ ਜ਼ਿਆਦਾ ਮਿਲ ਉਹ ਸਾਰੇ ਵੀਡੀਓ ਸਮਝ ਗਏ।
ਕਈ ਝੋਟੀਆਂ ਜਿਹੜੀਆਂ ਪਹਿਲਣਾਂ ਹੁੰਦੀਆਂ, ਇਹਦਾ ਬਾਲਟੀ ਦਾ ਥੱਲਾ ਹੀ ਮਸਾਂ ਢੱਕਦੀਆਂ। ਕਰਮ ਵਾਲੀ ਨੇ ਕੁੰਡਿਆਂ ਲਾ ਕੇ ਕਰਤੀ।
ਹਰ ਬਾਲਟੀ ਰੱਖ। ਉਹ ਕੀ ਥੱਲੇ ਰੱਖ।
ਸਰਜੀਤ ਵੀਰ ਦੁੱਬਲੀ ਵਾਲੇ ਜੁੜ ਗਏ ਆ ਤੇ ਤੁਹਾਡੇ ਦੇ ਲਾਗੇ ਤੁਸੀਂ ਪਹੁੰਚਣਾ ਚਾਹੀਦਾ ਵੀਰ ਜੀ
ਮੈਂ ਤਾਂ ਪੁੱਛ ਕੇ ਚੁੱਕੇ
ਪੁੱਛ ਦਾ ਕੈਮਰਾ ਤੇ ਆ।
ਤੁਹਾਨੂੰ।
ਓਏ
ਓਏ, ਤੂੰ ਕਿੱਧਰ ਲੰਘਦਾ ਜਾਂਦਾ ਸਾਡੇ
ਯਾਰ ਅੱਗੋਂ ਨਾ ਲੰਘਿਆ ਕਰੋ।
ਜੀਮਾ ਖਲੋ ਜਾ, ਖਲੋ ਜਾ।
ਮੈਂ ਇੱਧਰਲੀ ਸਾਈਡ ਹੋ ਜਾਂਦਾ ਇੱਥੋਂ ਤੁਹਾਨੂੰ।
ਵੇਖ, ਆਉਂਦੀ ਕਲੀਅਰ ਸਕਰੀਨ ਹੁਣ ਵੇਖ।
ਜ਼ੀਰੋ ਕਰਾ।
ਨਹੀਂ, ਚਾਨਣ ਜ਼ਿਆਦਾ ਪੈਣ ਡਿਆ ਵਾ।
ਚਾਨਣ ਉੱਤੋਂ ਬੜਾ ਪੈਂਦਾ।
ਕਿੰਨਾ ਕੁ ਪੈਣ ਦਿਆ?
ਹੂੰ।
ਉਹ ਬੜਾ ਪੈ
ਉਹ ਨਾ, ਉਹ ਨਾ ਬੰਦ ਕਰ ਦੇ।
ਨਹੀਂ, ਆਹ ਕਰਕੇ ਨਹੀਂ, ਜਗਾ ਦੋ,
ਨਹੀਂ ਦੁੱਧ
ਜਗਾ ਜੂਗਾ,
ਜਗਾ ਦੋ, ਜਗਾ ਦੋ, ਜਗਾ ਦੋ,
ਨਹੀਂ,
ਬੰਦ ਕਿਉਂ ਕਰੀ ਜਾਂਦਾ?
ਜਗਾ ਦੋ।
ਉਹ ਕੋਈ ਨਹੀਂ ਹੁੰਦਾ। ਇੱਥੇ ਲਿਆਓ।
ਉਹ ਲੱਗ ਗਿਆ ਕੇ ਪੜਾ
ਲਾਗੇ ਆ ਕੇ ਜ਼ੂਮ ਕਰਕੇ ਵੇਖ।
ਲਾ ਕੇ ਦੱਸਣਾ ਵਾ ਯਾਰ।
ਯਾਰ, ਲੱਗ ਗਿਆ ਕਿ ਤੂੰ
ਚਲ ਕੋਈ ਨਹੀਂ, ਲਾ ਕੇ ਕਰ ਲਾਂਗੇ।
ਲਾ ਕੇ ਕਰ।
ਤੁਸੀਂ
ਇੱਕ ਦੀ ਜ਼ੀਰੋ
ਜ਼ੀਰੋ ਖਾ ਕੇ ਲੈ ਕੇ
ਪਾਓ ਦੁੱਧ, ਪਾਓ ਇੱਕ ਵਾਰੀ।
ਕੰਡੇ ਦੀ ਜ਼ੀਰੋ ਸਿੰਗਲ।
ਇੱਕ ਬਾਲਟੀ ਦੇ ਕਰ ਲੈ ਜ਼ੀਰੋ ਕਰ।
ਆ ਸਿੰਗਲ ਡਿਜਿਟ ਹੋ ਗਿਆ ਵਾ। ਤੇ ਪਹਿਲਾਂ ਤੇ YouTube ਵਾਲੇ ਜਿਹੜੇ ਆ ਉਹ ਪਾਰਟੀ ਤੇ ਰੱਖੋ ਨਿਗਾਹ, ਤੇ Facebook ਵਾਲੇ ਸੱਜਣ ਜਿਹੜੇ ਆ ਉਹ ਜ਼ੀਰੋ ਬਿਲਕੁਲ ਕਲੀਅਰ ਦਿਸ ਰਹੀ ਆ।
ਕਰ ਲਾ ਕੇ। ਪੂਰੀ ਕਲੀਅਰ ਦਿਸਣ ਡਈ ਆ।
ਤੇ ਹੁਣ Facebook ਵਾਲੇ ਸੱਜਣ ਜਿਹੜੇ ਉਹ ਦੁੱਧ 'ਤੇ ਫੋਕਸ ਕਰ ਲੈਣ ਤੇ YouTube ਵਾਲਿਆਂ ਨੂੰ ਮੈਂ ਜਿਹੜਾ ਜ਼ੀਰੋ ਆ ਕਲੀਅਰ ਕਰਾ। ਥੋੜ੍ਹੀ ਲਾਈਟ ਮਾਰਿਓ ਚੰਗਾ ਤੇ ਫੋਨ ਦੀ ਜਗਾ ਲਓ। ਇੱਥੋਂ ਤੁਸੀਂ ਜ਼ੀਰੋ ਦੇਖ ਸਕਦੇ।
ਓਕੇ ਆ। ਓਕੇ ਕਹਦੇ, ਓਕੇ ਹੋਗਾ ਪੁੱਛ ਲਾ।
ਉਹ ਜੀ ਓਕੇ ਆ।
ਬੈਕ ਸਾਈਡ ਤੋਂ ਦੁੱਧ ਪਾਇਓ ਜੇ।
ਬਗਲ
ਫੜ ਫੜ।
ਇੱਥੋਂ ਤੁਸੀਂ ਹਰਪਾਲ ਸਿੰਘ ਵੀਰ ਸੋਹਲ ਤੋਂ ਜੁੜੇ ਨੇ, ਪਿੰਡ ਸੋਹਲ। ਸਾਰੇ ਸੱਜਣ ਕਹਿੰਦੇ ਆ ਕਿ ਅੱਠ ਕਿਲੋ ਹੋਊਗਾ। ਚਲੋ ਦੇਖ ਲੈਂਦੇ ਹਾਂ ਆਪਾਂ, ਕਲੀਅਰ ਤੁਹਾਨੂੰ ਕਰਵਾ ਦਿੰਦੇ ਹਾਂ।
ਨੌ ਤੋਂ ਟਾਈਮ ਫਿਰ ਗਈ ਯਾਰ, ਦਸ ਤੋਂ ਗਈ।
ਜਗਸ਼ੀਰ ਸਿੰਘ ਕਹਿੰਦੇ ਆ ਵੀ
ਦਸ ਚਾਰ ਸੌ ਦਸ ਆ ਗਿਆ।
ਨੌ ਸੱਤ ਸੌ ਦਾ ਕਮੈਂਟ ਆਇਆ ਵੀਰ ਇੱਕ ਦਾ।
ਬੰਦ ਕਰ ਤੂੰ ਮਾਰ ਫੋਨ ਬੰਦ ਹੋ ਗਿਆ ਗਾੜੀ ਨਾ ਕਰ
ਅੱਛਾ,
ਕਲੀਅਰ ਕਰਾ ਦਿੰਦੇ ਆ ਤੁਹਾਨੂੰ।
ਦਸ ਚਾਰ ਸੌ ਦਸ ਤੇ ਪੈ ਗਿਆ ਤੇ ਤੀਹ ਮਿੰਟ
ਖਾਲੀ ਖੋਲੀ ਲਾਈ ਲਾਈ।
ਨਹੀਂ ਹੈ।
ਇਹ ਤੁਹਾਡੇ ਕਮੈਂਟਾਂ ਤੋਂ ਕੰਮ ਬਾਹਰ ਹੋ ਗਿਆ ਲੱਗਦਾ ਅੱਜ।
ਉਹ ਪੁੱਛ।
ਖੁੱਲਿਆ ਹੁਣ।
ਇਹ ਤਾਂ ਅੱਠ ਜਿਮਨੀ ਚੋਣ ਵਾਲੀ ਗੱਲ ਬਣੀ ਹੈ।
ਕੁਛ ਨਹੀਂ ਹੁੰਦਾ।
ਸਹੀ ਗੱਲ ਏ।
ਇਹਨੂੰ ਪਹਿਲਾਂ ਕਹਿੰਦੇ ਸੀ, ਪਤਾ ਨਹੀਂ ਕੀ ਬਣਨਾ ਸੀ।
ਕੀ ਬਣਦਾ?
ਨਹੀਂ, ਉਹ ਰਾਤ ਦਸ ਦਾ ਦਸ ਤੋਂ ਪਲੱਸ ਜਾਣੀ ਰਾਤ ਹੋ ਗਿਆ।
ਮੈਂ ਸਾਢੇ ਦਸ ਕਰਦਿਆਂ ਲੱਗਾ ਹੁੰਦਾ ਤੇ
ਹੋ ਗਿਆ ਜੀ,
ਹੈਂ,
ਸਾਢੇ ਦਸ ਕਰੂਗਾ।
ਇਹ ਹੋ ਗਿਆ ਦਸ ਚਾਰ ਸੌ
ਆ ਫੋਨ ਵੇਖੀ ਕੀ ਦਾ ਕੱਢੀ
ਮੈਂ
ਪੰਜਾਹ ਹੀ ਲਾ ਲਓ ਤੁਸੀਂ।
ਜਾਂਦਾ।
ਦੋ ਗ੍ਰਾਮ ਰਹਿ ਗਿਆ ਘੱਟ।
ਕਹਿੰਦੇ
ਆ ਪੰਜਾਹ ਹੀ ਰਹਿ ਗਿਆ ਜੀ।
ਇਹ
ਕਿਰਦਾਰ ਮਾਰਦਾ ਤਾਜੀ
ਨਹੀਂ, ਹੁਣ ਪੰਜਾਹ ਪੂਰਾ ਕਰੂ ਤੇ ਫੇਰ ਹੀ ਆ।
ਹੋ ਗਿਆ ਜੀ, ਹੋ ਗਿਆ,
ਆ ਲੈ।
ਹੋ ਗਿਆ।
ਹੋ ਗਿਆ, ਹੋ ਗਿਆ।
ਕਰਾ ਦਈਏ ਕਲੀਅਰ ਕਿ ਨਹੀਂ ਅਜੇ?
ਹਾਂ।
ਜੁੜੇ ਆ, ਬੱਲੇ ਬੱਲੇ ਹੋ ਗਈ ਆ। ਇੱਧਰ ਕਹਿੰਦੇ
ਚੱਲ ਠੀਕ।
ਹੋ ਗਿਆ ਮੇਰੀ ਪੰਜਾਬ ਹੋ ਗਿਆ।
ਗੁਰਪਿੰਦਰ ਸਿੰਘ ਵੀਰ ਕਹਿੰਦੇ ਹੋ ਗਏ ਨਾ। ਸੋ ਇੱਥੋਂ ਤੁਹਾਨੂੰ ਦੁੱਧ ਜਿਹੜਾ ਉਹ ਕਲੀਅਰ ਕਰਾ ਦਈਏ। ਫੇਸਬੁੱਕ ਵਾਲੇ ਸੱਜਣ ਜਿਹੜੇ ਆ ਉਹ ਵੇਖ ਲਓ ਪਹਿਲਾਂ,
ਦੂਏ ਜਾ
ਦਸ ਚਾਰ ਪੰਜਾਹ
ਦਸ ਕਿਲੋ ਚਾਰ ਸੌ ਤੇ ਪੰਜਾਹ ਗ੍ਰਾਮ ਜਿਹੜਾ ਦੁੱਧ ਪ੍ਰੋਪਰ ਹੋਇਆ ਵਾ। ਇੱਥੋਂ YouTube ਵਾਲੇ ਸੱਜਣ ਉਹ ਵੀ ਵੇਖ ਲੈਣ, ਦਸ ਕਿਲੋ ਚਾਰ ਸੌ ਪੰਜਾਹ ਗ੍ਰਾਮ। ਸੋ ਇਹ ਖਾਲੀ ਕਰਨ ਤੋਂ ਬਾਅਦ ਪਹਿਲੀ ਚਵਾਈ ਦਾ ਦੁੱਧ ਆ। ਤੁਹਾਨੂੰ ਦੁੱਧ ਵੇਖ ਕੇ ਇਹ ਝੋਟੀ ਬਾਰੇ ਆਈਡੀਆ ਤੁਸੀਂ ਆਪ ਲਾਉਣਾ ਵਾ।
ਐ ਇੱਧਰ ਰੱਖ ਲੈ,
ਵਟੇ ਕਰਾਉਣੇ
ਵਟੇ ਜਾ
ਪਹਿਲਾਂ ਇੱਧਰ ਕਰ।
ਚੈੱਕ ਕਰਾ ਲਓ।
ਚੰਗੀ ਤਰ੍ਹਾਂ ਹੁਣ ਵੀ ਵੇਖ ਲਾ, ਅਜੇ ਵੀ ਦਸ ਚਾਰ ਸੌ ਪੰਜਾਹ
ਪੰਜਾਹ
ਹਾਂ, ਇੰਨਾ ਹੀ ਆ, ਕੋਈ ਚੱਕਰ ਨਹੀਂ, ਇੱਥੋਂ ਕਲੀਅਰ।
ਦੋਵੇਂ ਐ ਸਕਰੀਨਾਂ ਲਾ ਕਰ।
ਹੁਣ ਤੁਹਾਨੂੰ ਇੱਕ ਵਾਰੀ ਕੰਡਾ ਚੈੱਕ ਕਰਾ ਦਿੰਨੇ ਆ। ਦਸ ਕਿਲੋ ਤੇ ਚਾਰ ਸੌ ਪੰਜਾਹ ਗ੍ਰਾਮ ਦੁੱਧ ਆ। ਤੇ ਆਹ ਵੱਟਾ ਜਿਹੜਾ ਰੱਖਿਆ ਹੈ ਦੋ ਕਿਲੋ ਦਾ ਵੀਰ ਨੇ, ਬਾਰਾਂ ਕਿਲੋ ਚਾਰ ਸੌ ਚੌਂਤੀ ਗ੍ਰਾਮ ਹੋ ਗਿਆ। ਵੱਟੇ ਥੋੜੇ ਬਹੁਤ ਘਸੇ ਹੁੰਦੇ ਆ। ਤੇ ਇੱਥੋਂ ਤਿੰਨ ਕਿਲੋ ਦਾ ਵੱਟੇ ਜਾਣੀ ਕਿ ਰੱਖਤੇ, ਕਿਲੋ ਦਾ ਫੇਰ ਰੱਖਿਆ, ਤੇਰਾਂ ਕਿਲੋ ਚਾਰ ਸੌ ਤੇ ਛੱਤੀ ਗ੍ਰਾਮ ਪ੍ਰੋਪਰ ਜਿਹੜਾ ਉਹ ਹੋਇਆ ਵਾ। ਇੱਥੋਂ ਤੁਸੀਂ ਵੇਖ ਸਕਦੇ
ਚੱਲ ਹੈ।
ਦੇਖਣਾ ਲਾਵਾਂ ਬਾਲਟੀ
ਫੇਸਬੁੱਕ ਵਾਲੇ ਸੱਜਣ। ਬਾਲਟੀ ਲਾ ਲਓ ਪਹਿਲਾਂ, ਜ਼ੀਰੋ ਕਰ ਲਓ ਨਾ ਕੰਡਾ।
ਹਾਂ ਨਹੀਂ ਹੋ
ਜ਼ੀਰੋ ਕੰਡਾ ਕਰਕੇ ਕਰੀ ਵੱਟੇ ਤੁਹਾਨੂੰ ਫੇਰ ਚੈੱਕ ਕਰਾ ਦਿੰਦੇ ਆ। ਇਹ ਦੋ ਕਿਲੋ ਦਾ ਵੱਟਾ,
ਰਾਤੀ ਵੀ ਇੰਨਾ ਹੀ ਨਾ।
ਇੱਕ ਕਿਲੋ ਤੇ ਨੌ ਸੌ ਪਚਾਸੀ ਗ੍ਰਾਮ ਹੋਇਆ ਵਾ।
ਉਹ ਥੋੜਾ ਕਸਾਈ ਹੁੰਦੀ ਇੰਨੀ ਕੁ ਦਸ
ਨਹੀਂ ਰਹਿ ਲੈਟ ਦਾ ਜਗਾ।
ਨਹੀਂ ਨਹੀਂ, ਲਾਈਟ ਜਗਾ ਦਿਓ ਸਗੋਂ।
ਦੋ ਕਿਲੋ ਤੇ ਨੌ ਸੌ ਸਤਾਸੀ।
ਦੋ ਕਿਲੋ ਥੋੜਾ
ਨੌ ਸੌ ਸਤਾਸੀ
ਇਕਿਆਸੀ।
ਘੱਟ ਮਾਰੋ ਲਾਈਟ।
ਗ੍ਰਾਮ, ਠੀਕ ਹੈ।
ਦੋ ਕਿਲੋ ਨੌ ਸੌ ਤੇ ਸਤਾਸੀ ਗ੍ਰਾਮ, ਤਿੰਨ ਕਿਲੋ ਦੇ ਵੱਟੇ ਰੱਖੇ ਆ।
ਕੋਈ ਗੱਲ ਨਹੀਂ ਕਿਵੇਂ।
ਤੇ ਇਹ ਤੁਸੀਂ ਕਲੀਅਰ ਕਰੋ।
ਬਾਕੀ ਕੰਡਾ ਜ਼ੀਰੋ ਖਾ ਦੇ ਫਿਰ। ਠੀਕ ਹੈ ਜੀ।
ਚੁੱਕ ਦੋ
ਕੰਡਾ ਕਲੀਅਰ ਇੱਥੋਂ ਬਿਲਕੁਲ ਜ਼ੀਰੋ ਹੋ ਗਿਆ ਜੀ, ਦੇਖ ਸਕਦੇ ਹੋ।
ਨਹੀਂ, ਉਹ ਵੱਟੇ ਪੁਰਾਣੇ ਨੇ ਕਰ।
ਸੋ ਇਹ ਪਹਿਲੀ ਚੁਆਈ ਜਿਹੜੀ ਆਪਾਂ ਪੱਕੀ ਚੁਆਈ ਕੀਤੀ ਆ।
ਨਹੀਂ, ਰੰਗ ਨਹੀਂ ਖਾਣੇ
ਇਹ ਪੱਕੀ
ਨਹੀਂ ਨਹੀਂ, ਦੰਦ ਹੁਣ ਰਾਤੀ ਵਿਖਾਤੇ ਆ।
ਇੱਧਰ ਕਰ ਲਾ।
ਤੇ ਜਦੋਂ ਕੱਲ ਆਪਾਂ ਫਾਈਨਲ ਮਿਲਕਿੰਗ ਮਾਰਨਿੰਗ ਟਾਈਮ ਕੀਤੀ, ਉਹ 'ਚ ਫੇਰ ਤੁਹਾਨੂੰ ਇੱਕ ਵਾਰੀ ਦੰਦ ਦੇ ਜਿਹੜੇ ਉਹ ਕਲੀਅਰ ਕਰਾ ਦਾਂਗੇ।
ਪੱਕੀ ਪੱਕੀ ਚਵਾਈ ਹੈ,
ਤੇ ਜਿੰਨੇ ਵੀ ਸੱਜਣ ਨਾਲ ਜੁੜੇ ਆ, ਪਹਿਲੇ ਨੰਬਰ ਤੇ ਚੀਮਾ ਸਾਹਿਬ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਬ- ਤੜਕੇ ਉੱਠ ਕੇ ਫਿਰ ਆਉਣੇ, ਇੱਕ ਕਹਿ ਲਈਏ ਵੀ ਸ਼ੌਂਕ ਆ ਤੇ ਉਹਨੂੰ ਪੂਰਾ ਕਰਨ ਲਈ, ਤੇ ਇੱਕ ਟੀਮ ਵਰਕ ਆ ਆਪਣਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੋਗੇ ਝੋਟੀ ਬਾਰੇ?
ਬਾਕੀ ਝੋਟੀ ਬਾਰੇ ਚਲੋ ਜੋ ਜਿੰਨਾ ਵੀ ਪ੍ਰਦਰਸ਼ਨ ਕਰੂਗੀ ਸਾਰਿਆਂ ਸਾਹਮਣੇ ਆ।
ਹਾਂਜੀ,
ਬਾਕੀ ਕਿਸੇ ਵੀ ਵੀਰ ਨੂੰ ਝੋਟੀ ਦੇ ਦੰਦਾਂ ਬਾਰੇ ਕੋਈ ਸ਼ੱਕ ਆ, ਜਦੋਂ ਮੇਰਾ ਵੀਰ ਮਰਜ਼ੀ ਆ ਸਕਦਾ।
ਬਿਲਕੁਲ।
ਠੀਕ ਹੈ ਜੀ ਗੱਲ, ਜੀ ਆਇਆਂ ਨੂੰ। ਠੀਕ ਹੈ ਜੀ ਗੱਲ।
ਠੀਕ ਹੈ।
ਤੇ ਚਵਾਈ ਤੇ ਵੀ ਜਿਹੜਾ ਵੀਰ ਮਰਜ਼ੀ ਆ ਸਕਦਾ, ਖੁੱਲ੍ਹਾ ਸਕਦਾ।
ਬਾਕੀ ਲਾਈਵ ਮਿਲਕਿੰਗ ਚੱਲਣ ਦੀ ਆ।
ਠੀਕ ਹੈ ਜੀ।
ਠੀਕ ਠੀਕ ਹੈ, ਠੀਕ ਹੈ,
ਕਿਉਂਕਿ ਜ਼ਿਆਦਾ ਇੱਥੇ ਲਾਗੇ ਲਾਗੇ ਵਾਲੇ ਵੀ ਆਹ ਏਰੀਆ ਹੀ ਆਪਣਾ ਸ਼ੌਂਕ ਵਾਲਾ ਵਾ ਨੀਲੀ ਰਾਵੀ ਦਾ,
ਸੌ ਗੱਲ।
ਬਿਲਕੁਲ ਬਿਲਕੁਲ।
ਤੇ
ਬਾਕੀ ਝੋਟੀ ਦੇ ਦੰਦਾਂ ਬਾਰੇ ਕੱਲ ਨੂੰ ਕੋਈ ਵੀਰ ਸਾਡੇ ਤੇ ਕਿੰਤੂ ਪਰੰਤੂ ਕਰੇ,
ਹਾਂਜੀ ਹਾਂਜੀ,
ਉਹ ਵੀਰ ਸ਼ਾਮਾਂ ਨੂੰ ਵੀ ਆ ਸਕਦਾ ਦਿਨ।
ਸਾਡੇ ਅੱਜ ਅੱਜ ਸ਼ਾਮਾਂ ਨੂੰ ਜਦੋਂ ਮਰਜ਼ੀ ਆਖਦਾ, ਖੁੱਲ੍ਹਾ ਸੱਦਾ ਹੈ।
ਖੁੱਲ੍ਹਾ ਸੱਦਾ, ਠੀਕ ਹੈ ਜੀ, ਠੀਕ ਹੈ।
ਠੀਕ ਆ। ਬਾਕੀ ਲਾਸਟ ਫਾਈਨਲ ਚਵਾਈ ਤੋਂ ਬਾਅਦ ਝੋਟੀ ਬਾਹਰ ਕੱਢ ਕੇ ਚੰਗੀ ਤਰ੍ਹਾਂ ਸਾਰੇ ਵੀਰਾਂ ਨੂੰ ਦੰਦਾਂ ਦੀ ਤਸੱਲੀ ਕਰਾਈ ਜਾਊਗੀ।
ਹਾਂਜੀ, ਠੀਕ ਠੀਕ ਜੀ। ਇਹਦੇ ਫੌਜੀ ਸਾਹਿਬ ਵੀ ਪਹੁੰਚੇ ਆ, ਫੌਜੀ ਰਵੇਲ ਸਿੰਘ, ਪਿੰਡ ਜੌਰ ਸਿੰਘ।
ਹਾਂਜੀ, ਮਾਝਾ ਚੈਨਲ ਦੇ ਸ- ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ, ਹਰਵੇਲ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਕੀ ਬਹੁਤ ਸੋਹਣੀ ਝੋਟੀ ਆ।
ਹਾਂਜੀ
ਬਾਕੀ ਜਿਵੇਂ ਚੀਮਾ ਸਾਹਿਬ ਨੇ ਗੱਲ ਕੀਤੀ ਦੰਦਾਂ ਦੀ, ਤਾਂ ਕਿਸੇ ਨੂੰ ਡਾਊਟ ਹੋਵੇ, ਸ਼ੱਕ ਹੋਵੇ, ਉਹ ਬਿਲਕੁਲ ਫਾਈਨਲ ਚੁਆਈ ਤੋਂ ਬਾਅਦ ਆ ਕੇ ਆਪਦਾ ਕਲੀਅਰ ਕਰ ਸਕਦਾ ਵਾ।
ਹਾਂਜੀ, ਬਿਲਕੁਲ ਸਹੀ ਗੱਲ ਹੈ।
ਤੇ ਬਾਕੀ ਬਹੁਤ ਸੋਹਣੀ ਕਰਮਾਂ ਵਾਲੀ, ਲੰਮੀਆਂ ਨੂੰ ਉਮਰਾਂ ਦੇਵੇ ਪ੍ਰਮਾਤਮਾ ਤੇ ਅੱਗੇ ਜਿਹੜਾ ਇਹ ਵਾਧਾ ਕਰੇ।
ਠੀਕ ਹੈ, ਬਿਲਕੁਲ ਬਿਲਕੁਲ ਸਹੀ ਹੈ। ਠੀਕ ਹੈ, ਸਤਿ ਸ਼੍ਰੀ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਐਡਰੈਸ ਦੱਸ ਦੇ ਚੰਗੀ ਤਰ੍ਹਾਂ ਵੀ ਜਿਹੜੇ ਵੀਰ ਨੇ ਆਉਣਾ ਜੇ ਹਰੀਕਿਆਂ ਤੋਂ ਸਭਰਾ ਦੁੱਬਲੀ ਵਾਲੀ ਸੜਕ ਤੇ ਬਹਿ ਗਿਆ।
ਅਕਾਲ। ਐਡਰੈਸ ਤੇ ਕਨਫਰਮ ਆਪਾਂ ਕਾਫੀ ਵਾਰ ਕਰ ਲਿਆ ਵਾ। ਸਾਹਮਣੇ ਵੀਰ ਬਲਜੀਤ ਤੇ ਬਾਬਾ ਮਿਹਰ ਸਿੰਘ ਜੀ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਚੱਲੂ।
ਕਿਵੇਂ ਲੱਗੀ ਤੁਹਾਨੂੰ ਇਹ ਪ੍ਰਦਰਸ਼ਨੀ ਦੁੱਧ ਦੀ ਜੇ ਵੇਖੀ ਆਪਾਂ
ਬਹੁਤ ਵਧੀਆ ਜੀ।
ਛੋਟੀ ਉਮਰ ਦੇ ਵਿੱਚ?
ਬਹੁਤ ਜ਼ਿਆਦਾ ਦੁੱਧ।
ਬਹੁਤ ਜ਼ਿਆਦਾ ਦੁੱਧ।
ਹਾਂਜੀ, ਕਿਉਂਕਿ ਬਹੁਤ ਵਧੀਆ ਕੰਮ ਆਏ ਕਰਨੇ ਚਾਹੀਦੇ ਇਹੋ ਜਿਹੇ ਕਾਰਜ।
ਠੀਕ ਹੈ ਜੀ। ਸੋ ਬਿਲਕੁਲ ਬਿਲਕੁਲ ਹਾਂਜੀ।
ਉਤਸ਼ਾਹ ਪੈਦਾ ਹੁੰਦਾ ਇਸ ਚੀਜ਼ ਦੇ ਨਾਲ।
ਨਹੀਂ ਨਹੀਂ, ਵਧੀਆ ਡਾਕਟਰ ਸਾਹਿਬ ਬੋਲੋ।
ਤੇ ਇਧਰ ਡਾਕਟਰ ਬਚਿੱਤਰ ਸਿੰਘ ਜੀ ਖਹਿਰਾ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਤੇ ਡਾਕਟਰ ਸਾਹਿਬ ਕਿਵੇਂ ਲੱਗੀ ਝੋਟੀ ਦੀ ਪਰਫਾਰਮੈਂਸ ਤੁਹਾਨੂੰ?
ਬਹੁਤ ਜ਼ਬਰਦਸਤ ਹੈ ਜੀ।
ਠੀਕ ਹੈ, ਠੀਕ ਠੀਕ। ਤੇ ਇਧਰ ਵੀ ਡਾਕਟਰ, ਇਹ ਵੀ ਪਿੰਡ ਸਭਰਾ ਤੋਂ ਹੀ ਜੀ?
ਨਹੀਂ, ਮੇਰਾ ਪਿੰਡ ਖਾਰਾ ਜੀ।
ਖਾਰਾ ਹੈ, ਠੀਕ ਠੀਕ ਹੈ।
ਬਹੁਤ ਚੰਗੀ ਝੋਟੀ ਹੈ ਜੀ।
ਠੀਕ ਹੈ। ਆਪਾਂ ਵੀ ਵੈਟਰਨਰੀ ਕੰਮ ਹੀ?
ਹਾਂਜੀ, ਵੈਟਰਨਰੀ ਤੇ ਕਰ।
ਠੀਕ ਠੀਕ ਹੈ। ਇੱਦਾਂ ਦੀਆਂ ਝੋਟੀਆਂ ਡਾਕਟਰ ਬਹੁਤ ਘੱਟ ਵੇਖਣ ਨੂੰ ਮਿਲਦੀਆਂ।
ਬਹੁਤ ਹੀ ਘੱਟ ਵੇਖਣ ਨੂੰ ਮਿਲਦੀਆਂ ਜੀ।
ਠੀਕ ਠੀਕ ਹੈ। ਸੋ ਇਹ ਨਹੀਂ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਆਪਣੇ ਲਾਈਵ ਦੇ ਵਿੱਚ ਜੁੜੇ।
ਸਭ ਤੋਂ ਕੰਮ ਵੀ ਸੇਵਾ ਹੀ ਨਾ ਕਰਦੇ ਝੋਟੀ ਦੀ, ਅਸੀਂ ਨਹੀਂ ਵੇਲੇ ਸਾਡਾ ਟਾਈਮ ਨਹੀਂ ਹੈਗਾ ਨਾ ਗੁਰਜੀਤ ਸਿੰਘ ਘਰੇ ਵੇਂਦਾ।
ਠੀਕ ਠੀਕ ਹੈ, ਬਿਲਕੁਲ। ਵੀਰ ਭਿੰਦਾ ਆਪਣਾ ਬਹੁਤ ਮਿਹਨਤੀ ਵੀਰ, ਸਾਰੀ ਰਾਤ ਵੀ ਇਹਦੀ ਡਿਊਟੀ ਰਹੀ ਹੈ, ਧਿਆਨ ਰੱਖਦਾ ਰਿਹਾ।
ਇਹੋ ਹੀ ਹੁੰਦਾ, ਇਹੋ ਹੀ ਹੁੰਦਾ।
ਤੇ ਇਹ ਝੋਟੀ ਤੇ ਨਾਲ ਇੱਕ ਇੱਧਰ ਵੀ ਕੋਈ ਨੂੰ, ਤੇ ਇਹ ਚਾਰ ਦੰਦ ਆ। ਅਗਲੇ ਸੂਏ ਨੂੰ ਇਹਦੀ ਵੀ ਚਵਾਈ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਇਹ ਵੀ ਕੋਹਿਨੂਰ ਦੀ, ਇਹ ਦੋ ਦੰਦ ਆ।
ਹੁਣ ਬਸ ਬਸ ਚਵਾਈ ਕਰਾਓ।
ਸੋ ਲਾਈਵ ਇੱਥੇ ਰੁਕਦੇ ਆ ਤੇ ਮਿਲਦੇ ਆ ਸ਼ਾਮ ਨੂੰ ਛੇ ਵਜੇ ਫੇਰ। ਸਾਰੇ ਸੱਜਣ ਜਰੂਰ ਜੁੜਿਓ ਜੀ। ਧੰਨਵਾਦ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ।
ਨਹੀਂ ਵੀ ਹੈ, ਬਾਕੀ ਹੈ ਕੀ ਹੈ।